ਡਰੱਗਸ ਬੜਾ ਵੱਡਾ ਚੈਲੰਜ ਹੈ ਜੀ ਔਰ ਅਸੀਂ ਬੜਾ ਸਕਸੈਸਫੁਲੀ ਇਹ 'ਤੇ ਕਾਬੂ ਪਾਇਆ ਸੀ। ਤਕਰੀਬਨ ਆਪਣੇ ਟੈਨਿਓਰ 'ਚ ਇੱਕ ਸੌ ਚਾਲੀ ਦੇ ਉੱਪਰ ਡਰੋਨ ਜਿਹੜੇ ਹੈਗੇ ਅਸੀਂ ਰਿਕਵਰ ਕੀਤੇ ਹੈ। ਅੰਮ੍ਰਿਤਸਰ ਰੂਰਲ ਦੇ ਵਿੱਚ ਅਸੀਂ ਕਾਫੀ ਰਿਕਵਰੀਜ਼ ਕੀਤੀਆਂ। ਪਠਾਨਕੋਟ ਅਸੀਂ ਅੱਠ ਕਿਲੋ ਹੈਰੋਇਨ ਫੜੀ, ਗੁਰਦਾਸਪੁਰ ਅਸੀਂ ਦੋ ਵਾਰੀ ਚਾਰ ਚਾਰ ਪੰਜ ਪੰਜ ਕਿਲੋ ਦੇ ਸੀਜ਼ਰ ਕੀਤੇ। ਮੈਂ ਜੋ ਮੇਰਾ ਹਮੇਸ਼ਾ ਮੋਟੋ ਰਿਹਾ ਕਿ ਜਿੱਥੇ ਰਹੋ ਉੱਥੇ ਕ੍ਰਿਮੀਨਲ ਤੁਹਾਡੇ ਤੋਂ ਡਰੇ ਤੇ ਸ਼ਰੀਫ ਸਿਰ ਉੱਚਾ ਕਰਕੇ ਚੱਲੇ।
ਕੀ ਲੱਗਦਾ ਇਹਦੇ ਵਿੱਚ ਕਾਰਨ ਕੀ ਰਿਹਾ ਕਿ ਪੁਲਿਸ ਨੇ ਆਪਣਾ ਕੰਮ ਚੌਕਸ ਹੋ ਕੇ ਕੀਤਾ ਜਾਂ ਕਮਾਂਡ ਵਧੀਆ ਮਿਲ ਗਈ ਇਸ ਵਾਰ?
It's a team work. ਕੋਈ ਵੀ ਕੈਪਟਨ ਆਪਣੀ ਟੀਮ ਦੇ ਬਗੈਰ ਕਾਮਯਾਬ ਨਹੀਂ ਹੋ ਸਕਦਾ। ਜੇ ਮੈਂ ਕਹਾਂ ਮੈਂ ਇਕੱਲਾ ਕਾਮਯਾਬ ਹਾਂ, ਨੋ। ਪਠਾਨਕੋਟ, ਬਟਾਲਾ, ਗੁਰਦਾਸਪੁਰ ਤਿੰਨੋਂ ਜਗ੍ਹਾ ਬਹੁਤ ਯੰਗ ਅਫਸਰ ਸੀਗੇ ਜਿਹਨਾਂ ਦਾ ਬਹੁਤ ਥੋੜ੍ਹੀ ਹੈ, ਪੰਜ ਪੰਜ ਸੱਤ ਸੱਤ ਸਾਲ ਦੀ ਨੌਕਰੀ ਹੈ, ਦਸ ਦਸ ਸਾਲ ਦੀ।
ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਮੌਜੂਦ ਨੇ ਸਾਡੇ ਨਾਲ D I G BorderRange Rakesh Kaushal ਜੀ। ਗੱਲਬਾਤ ਇਹਨਾਂ ਦੇ ਨਾਲ ਕਰਾਂਗੇ, ਪਰ ਜੇਕਰ ਇਹਨਾਂ ਦੇ ਨੌਕਰੀ ਦੇ ਦੌਰਾਨ ਕਾਰਜਕਾਲ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦੀਆਂ ਰਿਕਵਰੀਆਂ ਜਿਹੜੀਆਂ ਬਾਰਡਰ ਤੋਂ ਹੋਈਆਂ ਨੇ ਔਰ ਸੇਵਾ ਜਿਹੜੀ ਇਹਨਾਂ ਨੇ ਨਿਭਾਈ ਹੈ ਅੰਮ੍ਰਿਤਸਰ ਗੁਰੂ ਕੀ ਨਗਰੀ ਦੀ ਜਾਂ ਹੋਰ ਜਿਹੜੇ ਜ਼ਿਲ੍ਹੇ ਇਹਨਾਂ ਨੂੰ ਮਿਲੇ ਸੀਗੇ, ਪੂਰੀ ਬਖੂਬੀ ਨਿਭਾਈ ਹੈ, ਜਿਸ ਕਰਕੇ ਇਹ ਇਹਨਾਂ ਦਾ ਇੱਕ ਨਾਮ ਹੈ। ਕਿਉਂਕਿ ਵੇਖਿਆ ਜਾਵੇ ਤਾਂ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਰਿਕਵਰੀ ਵੀ ਜਿਹੜੀ ਹੈ ਵੱਡੀ ਪੱਧਰ ਤੇ ਕੀਤੀ ਗਈ ਹੈ ਕੀਤੀ ਗਈ ਹੈ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਮੌਜੂਦ ਨੇ। ਹਾਂਜੀ ਸਰ, ਸਵਾਗਤ ਹੈ ਜੀ ਸਪੋਕਸ।
Thank you ਜੀ, thank you.
Sir, ਮੇਰਾ ਸਭ ਤੋਂ ਪਹਿਲਾ ਸਵਾਲ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ ਕਾਰਜਕਾਲ ਹੁਣ ਤੱਕ ਦਾ ਅੰਮ੍ਰਿਤਸਰ ਦੇ ਵਿੱਚ ਰਿਹਾ?
ਮੈਂ ਸਭ ਤੋਂ ਪਹਿਲੇ ਸ਼੍ਰੀ ਗੁਰੂ ਰਾਮਦਾਸ ਜੀ ਦਾ, ਸ਼੍ਰੀ ਭੋਲੇਨਾਥ ਜੀ ਦਾ, ਮਹਾਮਾਈ ਦਾ ਔਰ ਆਪਣੇ ਸੀਨੀਅਰ ਅਫਸਰਾਂ ਦਾ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਮੈਨੂੰ ਉਹਨਾਂ ਨੇ ਇਸ ਗੁਰੂ ਕੀ ਨਗਰੀ 'ਚ ਚੌਥੀ ਵਾਰ ਆ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਮੈਂ ਆਪਣਾ ਪੂਰਾ ਜ਼ੋਰ ਲਗਾ ਕੇ ਇੱਥੇ ਆਪਣੀ ਡਿਊਟੀ ਕੀਤੀ। ਇਹ ਬਹੁਤ ਇੰਪੋਰਟੈਂਟ ਸ਼ਹਿਰ ਹੈ, ਬਹੁਤ ਚੈਲੰਜਿੰਗ ਪੋਸਟਿੰਗ ਸੀਗੀ। ਇਲੈਕਸ਼ਨ ਟਾਈਮ ਤੋਂ, ਇਲੈਕਸ਼ਨ ਤੋਂ ਪਹਿਲੇ ਆਇਆ ਸੀਗਾ ਮੈਂ ਮਾਰਚ ਦੇ ਵਿੱਚ ਔਰ that was a very challenging time. ਤੋਂ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਕਿ ਮੈਨੂੰ ਇੱਥੇ ਕੰਮ ਕਰਨ ਦਾ ਮੌਕਾ ਮਿਲਿਆ ਔਰ ਆਪਣੀ ਪ੍ਰਤਿਭਾ ਦਿਖਾਉਣ ਦਾ ਮੈਨੂੰ ਇੱਥੇ ਮੌਕਾ ਮਿਲਿਆ। ਮੈਂ ਦੱਸਣਾ ਚਾਹਾਂਗਾ ਕਿ ਅਸੀਂ ਇਹ ਇਲੈਕਸ਼ਨ ਬਹੁਤ ਅੱਛਾ ਕਰਾਇਆ, peaceful, totally violence free election ਸੀਗਾ ਸਾਡਾ ਇਹ। ਕੋਈ ਕਿਸੇ ਦਾ ਝਗੜਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਔਰ ਬਹੁਤ tough and keenly contested election ਸੀਗਾ ਜਿਹੜਾ ਅਸੀਂ ਮੈਂ ਆਪਣੇ ਯੰਗ ਆਫਿਸਰ ਦੀ ਟੀਮ ਨਾਲ, ਐਸ ਐਸ ਪੀਜ਼ ਨਾਲ ਬਖੂਬੀ ਉਹਨੂੰ ਸਿਰੇ ਚਾੜ੍ਹਿਆ ਔਰ ਅਸੀਂ ਕਾਮਯਾਬ ਹੋ ਸਕੇ।
ਸਰ, ਗੱਲ ਕਰੀਏ ਤਾਂ ਸਰਹੱਦੀ ਇਲਾਕਾ ਹੋਣ ਦੇ ਕਾਰਨ, ਸਰਹੱਦੀ ਜ਼ਿਲ੍ਹਾ ਹੋਣ ਦੇ ਕਰਕੇ ਡਰੋਨ ਦੀ ਐਕਟੀਵਿਟੀਜ਼ ਤਕਰੀਬਨ ਪਾਕਿਸਤਾਨ ਵੱਲੋਂ ਰਹਿੰਦੀਆਂ, ਚਾਹੇ ਨਜਾਇਜ਼ ਹਥਿਆਰਾਂ ਦੀ ਗੱਲ ਹੋਵੇ ਜਾਂ ਫਿਰ ਜਿਹੜੀ ਹੈਰੋਇਨ ਦੀ ਗੱਲ ਹੋਵੇ। ਕਿੰਨਾ ਕੁ ਚੈਲੰਜ ਰਿਹਾ ਸਰ ਇੱਥੇ ਕਾਬੂ ਪਾਉਣ ਦੇ ਵਿੱਚ ਇਹਨਾਂ ਨੂੰ?
ਡਰੱਗਸ ਬੜਾ ਵੱਡਾ ਚੈਲੰਜ ਹੈ ਜੀ ਔਰ ਅਸੀਂ ਬੜਾ ਸਕਸੈਸਫੁਲੀ ਇਹ 'ਤੇ ਕਾਬੂ ਪਾਇਆ ਸੀ। ਅਸੀਂ ਤਕਰੀਬਨ ਆਪਣੇ ਟੈਨਿਓਰ 'ਚ ਇੱਕ ਸੌ ਚਾਲੀ ਦੇ ਉੱਪਰ ਡਰੋਨ ਜਿਹੜੇ ਹੈਗੇ ਅਸੀਂ ਰਿਕਵਰ ਕੀਤੇ ਹੈ ਪਿਛਲੇ ਕੁਝ ਸਮੇਂ ਦੌਰਾਨ ਹੀ। ਉਹਦੇ ਨਾਲ ਨਾਲ ਅਸੀਂ ਡੇਢ ਸੌ ਕਿਲੋ ਦੇ ਕਰੀਬ ਅਸੀਂ ਹੈਰੋਇਨ ਬਰਾਮਦ ਕੀਤੀ ਹੈ। ਬਹੁਤ ਵੱਡੇ ਵੱਡੇ ਸੀਜ਼ਰ ਕੀਤੇ, ਅੱਠ ਅੱਠ ਕਿਲੋ ਦੇ, ਦਸ ਦਸ ਕਿਲੋ ਦੇ, ਪੰਦਰਾਂ ਪੰਦਰਾਂ ਕਿਲੋ ਦੇ। ਜਿਹੜੀਆਂ ਵੱਡੀਆਂ ਮੱਛੀਆਂ ਸੀ ਉਹਨਾਂ ਨੂੰ ਫੜਿਆ, ਉਹਨਾਂ ਨੂੰ ਨੱਥ ਪਾਈ ਅਸੀਂ, ਉਹਨਾਂ ਨੂੰ ਅਸੀਂ ਅਰੈਸਟ ਕੀਤਾ, ਉਹਨਾਂ ਨੂੰ ਅੰਦਰ ਭੇਜਿਆ। ਸਮਗਲਰਸ ਖਿਲਾਫ ਅਸੀਂ ਬਹੁਤ ਠੋਕ ਕੇ ਐਕਸ਼ਨ ਲਿਆ ਸੀ। ਜਿੰਨੇ ਸਾਡੇ ਹੀਨੀਅਸ ਕ੍ਰਾਈਮ ਹੋਏ, ਸਿਵਾਏ ਇੱਕ ਨੂੰ ਛੱਡ ਕੇ ਅਸੀਂ ਸਾਰੇ ਟਰੇਸ ਕੀਤੇ ਹੈ। ਪਿਛਲੇ ਦਿਨਾਂ 'ਚ ਬਟਾਲੇ 'ਚ ਛੇ ਕੇਸ ਹੋਏ ਸੀਗੇ ਫਾਇਰਿੰਗ ਦੇ ਦੂਸਰੇ ਤੀਸਰੇ। ਅਸੀਂ ਸਾਰੇ ਟਰੇਸ ਕਰਕੇ ਬੰਦੇ ਫੜ ਕੇ ਗੈਂਗਸਟਰ ਦੇ ਵੀ, ਤੁਹਾਨੂੰ ਪਤਾ ਕੁਛ ਦਿਨ ਪਹਿਲੇ ਉੱਥੇ ਐਨਕਾਊਂਟਰ ਵੀ ਹੋਇਆ ਐਸਐਸਪੀ ਬਟਾਲਾ ਦੀ ਟੀਮ ਦੇ ਨਾਲ, ਅਸੀਂ ਉਹ ਵੀ ਪਕੜਿਆ। ਮੁਲਜ਼ਮਾਂ ਨੂੰ ਯੋਗ ਸਜ਼ਾ ਅਸੀਂ ਦਵਾਈ ਹੈ ਕਾਨੂੰਨ ਦੇ ਮੁਤਾਬਕ, ਜੋ ਸਾਡੀ ਬਣਦੀ ਹੈ। ਅੰਮ੍ਰਿਤਸਰ ਰੂਰਲ ਦੇ ਵਿੱਚ ਅਸੀਂ ਕਾਫੀ ਰਿਕਵਰੀਜ਼ ਕੀਤੀਆਂ। ਪਠਾਨਕੋਟ ਅਸੀਂ ਅੱਠ ਕਿਲੋ ਹੈਰੋਇਨ ਫੜੀ, ਗੁਰਦਾਸਪੁਰ ਅਸੀਂ ਦੋ ਵਾਰੀ ਚਾਰ ਚਾਰ ਪੰਜ ਪੰਜ ਕਿਲੋ ਦੇ ਸੀਜ਼ਰ ਕੀਤੇ। ਸੋ ਅਸੀਂ ਮੈਂ ਜੋ ਮੇਰਾ ਹਮੇਸ਼ਾ ਮੋਟੋ ਰਿਹਾ ਕਿ ਜਿੱਥੇ ਰਹੋ ਉੱਥੇ ਕ੍ਰਿਮੀਨਲ ਤੁਹਾਡੇ ਤੋਂ ਡਰੇ ਅਤੇ ਸ਼ਰੀਫ ਸਿਰ ਉੱਚਾ ਕਰਕੇ ਚੱਲੇ। ਮੈਂ ਈਸ਼ਵਰ ਦਾ ਸ਼ੁਕਰੀਆ ਅਦਾ ਕਰਦਾ ਕਿ ਇਸ ਪੋਸਟ ਨੇ ਜਿਵੇਂ ਮਾਲਕ ਨੇ ਬਹੁਤ ਮੇਰਾ ਸਾਥ ਦਿੱਤਾ। ਮੈਂ ਬੜਾ ਸਿਰ ਚੁੱਕ ਕੇ ਇੱਥੋਂ ਜਾ ਰਿਹਾ, ਚਾਹੇ ਟਨਿਓਰ ਮੇਰਾ ਬਹੁਤ ਲੰਬਾ ਨਹੀਂ, ਤਕਰੀਬਨ ਪੰਜ ਮਹੀਨੇ ਟਨਿਓਰ ਰਿਹਾ, but I am totally satisfied, I am very happy ਕਿ ਮੈਂ ਇੱਥੋਂ ਅੱਛਾ ਇੱਕ ਪਰਫਾਰਮੈਂਸ ਦੇ ਕੇ, ਅੱਛੀ ਪਰਫਾਰਮੈਂਸ ਦੇ ਕੇ, ਅੱਛਾ ਨਾਮ ਲੈ ਕੇ ਜਾ ਰਿਹਾ, ਜਿਹੜਾ ਹਮੇਸ਼ਾ ਮੈਂ ਆਪਣੀ ਲਾਈਫ 'ਚ ਉਹਨੂੰ ਚੈਰਿਸ਼ ਕਰਾਂਗਾ।
ਸਰ, ਜਿਹੜੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਕਿ ਤੁਹਾਡੇ ਜਿਹੜੇ ਯੰਗ ਆਫੀਸਰ ਸੀ, ਵਧੀਆ ਉਹਨਾਂ ਦਾ ਸਾਥ ਰਿਹਾ, ਬੀ ਐਸ ਐਫ ਦਾ ਵੀ ਸਾਥ ਰਿਹਾ, ਤੇ ਇਸ ਤੋਂ ਇਲਾਵਾ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਬਣਾਈਆਂ ਗਈਆਂ ਸੀ ਸਰਹੱਦੀ ਪਿੰਡਾਂ ਦੇ ਵਿੱਚ, ਉਹਨਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਰਿਹਾ ਜੀ ਤੁਹਾਨੂੰ?
ਅਸੀਂ ਬਹੁਤ ਜ਼ਿਆਦਾ ਵਿਲੇਜ ਡਿਫੈਂਸ ਕਮੇਟੀਜ਼ ਬਣਾਈਆਂ ਜੀ, ਸਭ ਨਾਲ ਅਸੀਂ ਮੀਟਿੰਗਸ ਕੀਤੀਆਂ। ਮੇਰੇ ਆਫਸਰਸ ਨੇ, ਜਿਵੇਂ ਮੇਰੇ ਕੋਲ ਪਠਾਨਕੋਟ, ਬਟਾਲਾ, ਗੁਰਦਾਸਪੁਰ, ਤਿੰਨੋਂ ਜਗ੍ਹਾ ਬਹੁਤ ਯੰਗ ਅਫਸਰ ਸੀਗੇ, ਜਿਹਨਾਂ ਦਾ ਬਹੁਤ ਥੋੜ੍ਹੀ ਹੈ ਪੰਜ ਪੰਜ ਸੱਤ ਸੱਤ ਸਾਲ ਦੀ ਨੌਕਰੀ ਹੈ, ਦਸ ਦਸ ਸਾਲ ਦੀ, ਸਿਰਫ ਸਵਾਏ ਅੰਮ੍ਰਿਤਸਰ ਰੂਰਲ ਦੇ। It was young team. ਅਸੀਂ ਕਾਫੀ ਵਿਲੇਜ ਡਿਫੈਂਸ ਕਮੇਟੀ ਦਾ ਸਾਨੂੰ ਸਾਥ ਮਿਲਿਆ। ਬੀ ਐਸ ਐਫ ਨਾਲ ਸਾਡਾ ਬਹੁਤ ਅੱਛਾ ਸਾਡਾ ਤਾਲਮੇਲ ਰਿਹਾ। ਜਿਵੇਂ ਕਿ ਪਠਾਨਕੋਟ 'ਚ ਬਾਰ-ਬਾਰ ਸਾਈਟਿੰਗ ਹੋਈ ਸ਼ੱਕੀ ਬੰਦਿਆਂ ਦੀ, ਸਾਡਾ inter agency, inter state, inter district coordination ਬਹੁਤ ਅੱਛਾ ਸੀਗਾ। ਅਸੀਂ ਕਾਫੀ ਮੀਟਿੰਗਸ ਕੀਤੀਆਂ, ਸੀਨੀਅਰ ਅਫਸਰਸ ਵੀ ਆਏ। ਅਸੀਂ ਈਵਨ ਕਠੂਆ ਜਾ ਕੇ ਡੀ ਜੀ ਪੀ ਸਾਹਿਬ ਜੇ ਐਂਡ ਕੇ ਨਾਲ, ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਵੀ ਆਏ ਪੰਜਾਬ, ਡੀ ਜੀ ਪੀ ਬੀ ਐਸ ਐਫ ਆਏ, ਕਾਫੀ ਸੀਨੀਅਰ, ਅਸੀਂ ਉਹ ਵੀ ਮੀਟਿੰਗਾਂ ਕੀਤੀਆਂ। ਬਹੁਤ ਅੱਛਾ ਸਾਡਾ ਤਾਲਮੇਲ ਰਿਹਾ। ਔਰ ਸਭ ਤੋਂ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਣਾ ਚਾਹਾਂਗਾ ਕਿ ਗਵਰਨਰ ਸਾਹਿਬ ਇਸ ਤੋਂ ਪਹਿਲੇ ਜਿੰਨੇ ਦੌਰਿਆਂ 'ਤੇ ਆਏ, ਜੋ ਮੈਂ ਪੜ੍ਹਦਾ ਰਿਹਾ, ਜੋ ਮੈਂ ਸੁਣਦਾ ਰਿਹਾ, ਜੋ ਮੈਂ ਦੇਖਿਆ, ਜੋ ਸਾਨੂੰ ਦੱਸਿਆ ਗਿਆ, ਉਹ ਹਮੇਸ਼ਾ ਕੋਈ ਨਾ ਕੋਈ ਇੱਥੇ ਨੈਗੇਟਿਵ ਕਮੈਂਟ ਹੀ ਕਰਕੇ ਗਏ। I think this was the first time ਕਿ ਪਠਾਨਕੋਟ ਤੋਂ ਦੌਰਾ ਸ਼ੁਰੂ ਹੋਇਆ ਇਹਨਾਂ ਦਾ, ਉਹਨੇ ਉੱਥੇ ਸਾਨੂੰ ਆਪਣੀ ਜਿਹੜੀ ਸੀਗੀ ਇੰਟਰ ਏਜੰਸੀ ਮੀਟਿੰਗ 'ਚ ਸਾਨੂੰ ਕਹਿ ਤਾ ਸੀਗਾ ਅਫਸਰ ਦੀ ਮੀਟਿੰਗ 'ਚ ਕਿ ਮੈਂ ਬਹੁਤ ਖੁਸ਼ ਹਾਂ ਕਿ ਤੁਹਾਡਾ ਬਹੁਤ ਅੱਛਾ ਤਾਲਮੇਲ ਆ, ਬਹੁਤ ਅੱਛਾ ਕੰਮ ਕਰ ਰਹੇ ਹੋ। ਔਰ ਤੁਸੀਂ ਅਟੈਂਡ ਕੀਤੀ ਸੀ ਪ੍ਰੈਸ ਕਾਨਫਰੰਸ ਉਹਨਾਂ ਦੀ ਲਾਸਟ ਗੁਰੂ ਨਾਨਕ ਯੂਨੀਵਰਸਿਟੀ ਆਡੀਟੋਰੀਅਮ 'ਚ, ਉੱਥੇ ਕਿਹਾ ਕਿ ਮੈਂ ਬਹੁਤ ਖੁਸ਼ ਹਾਂ ਕਿ ਇਸ ਵਾਰੀ ਬਹੁਤ ਅੱਛਾ ਹੈਗਾ। ਔਰ ਸਾ ਇੱਕ ਕਿਸਮ ਦੀ ਸਾਡੇ ਕੰਮ 'ਤੇ ਮੋਹਰ ਸੀਗੀ ਕਿ ਜੋ ਅਸੀਂ ਕੰਮ ਕੀਤਾ, ਜੋ ਅਸੀਂ ਐਫਰਟਸ ਕੀਤੀਆਂ ਆਪਣੇ ਡੀ ਜੀ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ, ਉਹ ਸੀਨੀਅਰ ਅਫਸਰਾਂ ਦੀ ਗਾਈਡੈਂਸ ਦੇ, ਅਸੀਂ ਉਹ 'ਚ ਪੂਰਾ ਖਰੇ ਉਤਰੇ ਹਾਂ ਔਰ ਅਸੀਂ ਕਾਮਯਾਬੀ ਹਾਸਲ ਕੀਤੀ ਹੈ। ਔਰ ਇੱਕ ਕੰਸਰਟਡ ਐਫਰਟ ਹੈ, ਇੱਕ ਜੁਆਇੰਟ ਐਫਰਟ ਨਾਲ ਅਸੀਂ ਕੋਈ ਵੀ ਕ੍ਰਾਈਮ, ਚਾਹੇ ਡਰੋਨਸ ਦਾ ਸੀ, ਚਾਹੇ ਡਰੱਗਸ ਦਾ ਸੀ, ਚਾਹੇ ਕ੍ਰਾਈਮ ਅਗੇਂਸਟ ਪਰਸਨ ਸੀ, ਕ੍ਰਾਈਮ ਅਗੇਂਸਟ ਪ੍ਰਾਪਰਟੀ ਸੀ, ਅਸੀਂ ਉਹਨੂੰ ਸਕਸੈਸਫੁਲੀ ਟੈਕਲ ਕਰਕੇ ਅਸੀਂ ਉਹਨੂੰ ਉਹ 'ਚ ਕਾਮਯਾਬੀ ਹਾਸਲ ਕਰ ਸਕੇ ਹਾਂ।
ਸਰ, ਜਿਵੇਂ ਕਿ ਜ਼ਿਕਰ ਅਕਸਰ ਹੀ ਆਉਂਦਾ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜੀ ਹੈ ਇਸ ਵਾਰ ਰਿਕਵਰੀ ਜਿਹੜੀ ਜ਼ਿਆਦਾ ਰਹੀ, ਕੀ ਲੱਗਦਾ ਇਹਦੇ ਵਿੱਚ ਕਾਰਨ ਕੀ ਰਿਹਾ ਕਿ ਪੁਲਿਸ ਨੇ ਆਪਣਾ ਕੰਮ ਚੌਕਸ ਹੋ ਕੇ ਕੀਤਾ ਜਾਂ ਕਮਾਂਡ ਵਧੀਆ ਮਿਲ ਗਈ ਇਸ ਵਾਰ ਉਹਨੂੰ?
ਦੋਨੋਂ ਹੀ ਕੰਮ ਸੀਗੇ ਜੀ। It's a team work. ਕੋਈ ਵੀ ਕੈਪਟਨ ਆਪਣੀ ਟੀਮ ਦੇ ਬਗੈਰ ਕਾਮਯਾਬ ਨਹੀਂ ਹੋ ਸਕਦਾ। ਜੇ ਮੈਂ ਕਹਾਂ ਮੈਂ ਇਕੱਲਾ ਕਾਮਯਾਬ ਹੋਇਆ, no. It is a very good team work by my young S S Ps, other G Os and other ranks, N G Os was. ਉਸ ਤੋਂ ਇਲਾਵਾ ਚੂੰਕਿ ਸਾਡਾ ਬਹੁਤ ਅੱਛਾ ਕੋਆਰਡੀਨੇਸ਼ਨ ਰਿਹਾ ਬੀ ਐਸ ਐਫ ਨਾਲ, ਦੂਸਰੀਆਂ ਏਜੰਸੀਜ਼ ਨਾਲ, ਈਵਨ ਜੰਮੂ ਕਸ਼ਮੀਰ ਪੁਲਿਸ ਨਾਲ, ਹਿਮਾਚਲ ਪੁਲਿਸ ਨਾਲ, we had lot of interaction. ਉਹ ਇਹ ਇੱਕ ਤੁਸੀਂ ਕਹੋ ਕੰਬਾਈਨਡ ਇੱਕ ਟੀਮ ਵਰਕ ਸੀਗਾ ਜੀ। ਇੱਕ ਇਕੱਲਾ ਕਦੇ ਵੀ ਕੋਈ ਇਨਸਾਨ ਨਹੀਂ ਕਾਮਯਾਬ ਹੋ ਸਕਦਾ, ਚਾਹੇ ਜਿੰਨਾ ਮਰਜ਼ੀ ਪਾਵਰਫੁਲ ਹੋਏ, ਜਿੰਨਾ ਮਰਜ਼ੀ ਸਿਆਣਾ ਹੋਏ, ਜਿੰਨਾ ਮਰਜ਼ੀ ਇੰਟੈਲੀਜੈਂਟ ਹੋਏ, ਜਦ ਤੱਕ ਉਹਦੀ ਟੀਮ ਉਹਨਾਂ ਕੰਮ ਨਹੀਂ ਕਰੇਗੀ, ਟੀਮ ਨਾਲ ਨਹੀਂ ਚੱਲੇਗੀ, ਤਦ ਤੱਕ ਕਾਮਯਾਬੀ ਨਹੀਂ ਮਿਲ ਸਕਦੀ।
ਸਰ, ਸਰਹੱਦੀ ਇਲਾਕਿਆਂ ਦੇ ਵਿੱਚ ਅਕਸਰ ਹੀ ਆਪਾਂ ਦੇਖਦੇ ਹਾਂ ਡਰੋਨ ਐਕਟੀਵਿਟੀਜ਼ ਹੁੰਦੀਆਂ ਨੇ। ਚੈਲੰਜਿੰਗ ਸਭ ਤੋਂ ਜ਼ਿਆਦਾ ਕੀ ਰਹਿੰਦਾ? ਕਿਉਂਕਿ ਜਦੋਂ ਸਿਆਲ ਦੇ ਵਿੱਚ ਧੁੰਦ ਬਹੁਤ ਪੈਂਦੀ ਹੈ ਜਾਂ ਹੋਰ ਕੀ ਕੀ ਚੈਲੰਜ ਜਿਹੜੇ ਆ ਉਹ ਸਾਹਮਣਾ ਕਰਨਾ ਪੈਂਦਾ ਜਿਨ੍ਹਾਂ ਦਾ, ਕਿਉਂਕਿ ਇੱਕ ਲੰਬਾ ਏਰੀਆ ਜਿਹੜਾ ਬਾਰਡਰ ਬੈਲਟ ਦੇ ਨਾਲ ਲੱਗਦਾ।
ਤੁਸੀਂ ਕੋਈ ਵੀ ਚੈਲੰਜ ਲਓ ਜੀ, ਬਾਰਡਰ ਚੋਂ ਹੈ ਹੀ ਹੈ। ਡਰੋਨਸ ਵੀ ਨੇ, ਡਰੱਗਸ ਵੀ ਨੇ, ਕ੍ਰਾਸ ਬਾਰਡਰ ਸਮਗਲਿੰਗ ਵੀ ਹੈ, ਇਨਫਿਲਟ੍ਰੇਸ਼ਨ ਦਾ ਵੀ ਹਮੇਸ਼ਾ ਡਰ ਰਹਿੰਦਾ ਕਿ ਕਿਤੇ ਫਿਦਾਇਨ ਅੱਤਵਾਦੀ ਆ ਕੇ ਕ੍ਰਾਈਮ ਨਾ ਕਰ ਜਾਣ। ਤੁਹਾਨੂੰ ਪਤਾ ਹੀ ਹੈ, ਦੋ ਹਜ਼ਾਰ ਪੰਦਰਾਂ ਸੋਲਾਂ 'ਚ ਉਹਨਾਂ ਨੇ ਹਮਲੇ ਕੀਤੇ ਸੀਗੇ ਦੀਨਾਨਗਰ ਔਰ ਪਠਾਨਕੋਟ ਏਅਰ ਬੇਸ 'ਤੇ, ਦੀਨਾਨਗਰ ਪੁਲਿਸ ਸਟੇਸ਼ਨ, ਪਠਾਨਕੋਟ ਏਅਰ ਬੇਸ 'ਤੇ। ਫਿਰ ਕੁਛ ਲੋਕ ਵੀ ਇੱਥੋਂ ਦੇ ਗਰਮ ਮਿਜ਼ਾਜ ਨੇ, ਫਾਇਰਿੰਗ ਕਰਨਾ ਉਹਨਾਂ ਵਾਸਤੇ ਆਮ ਜਿਹੀ ਗੱਲ ਆ, ਮਿੰਟ 'ਚ ਗੋਲੀ ਮਾਰ ਦਿੰਦੇ ਆ ਜੀ। ਆਮ ਬੰਦਾ ਪਿਸਟਲ ਫੜਦਾ, ਡਰਦਾ, ਗੋਲੀ ਮਾਰਦਾ। ਮਾਝੇ ਲੋਕ ਸ਼ੁਰੂ ਤੋਂ ਬਰੇਵ ਨੇ, because ਅਸੀਂ ਲੜਦੇ ਆਏ, ਅਸੀਂ ਅਸੀਂ ਜੁਝਾਰੂ ਆਦਮੀ ਹੈ। ਕਦੀ ਮੁਗਲਾਂ ਨਾਲ, ਕਦੀ ਅੰਗਰੇਜ਼ਾਂ ਨਾਲ, ਕਦੀ ਅਫਗਾਨਾਂ ਨਾਲ, ਕਦੀ ਪਠਾਨਾਂ ਨਾਲ ਅਸੀਂ ਲੜਦੇ ਰਹੇ ਅਸੀਂ। ਸੋ ਉਹਨਾਂ ਦੇ ਬਲੱਡ 'ਚ ਹੀ ਗਰਮਜੋਸ਼ੀ ਔਰ ਵਾਇਲੈਂਸ ਵੀ ਹੈ। ਕੋਸ਼ਿਸ਼ ਅਸੀਂ ਬਹੁਤ ਕਰਦੇ ਹਾਂ ਪਬਲਿਕ ਮੀਟਿੰਗਸ ਕਰਕੇ ਉਹਨਾਂ ਨੂੰ ਸਮਝਾ ਬੁਝਾ ਕੇ, ਗੱਲ ਕਰਕੇ। ਉਹ ਇਹ ਹਮੇਸ਼ਾ ਚੈਲੰਜਿੰਗ ਰਿਹਾ ਹੈਗਾ। ਇਹ 'ਚ ਇੱਕ ਚੈਲੰਜ ਨਹੀਂ, ਬਟ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਰਹੀ ਕਿ ਅਸੀਂ ਸਾਰੇ ਚੈਲੰਜਸ ਨੂੰ ਮਿਹਨਤ ਨਾਲ ਆਪਣੀ ਨਾਲ ਅਸੀਂ ਐਜ਼ ਅ ਟੀਮ ਵਰਕ ਅਸੀਂ ਉਹਦੇ ਸਕਸੈਸਫੁਲੀ ਓਵਰਕਮ ਕਰਕੇ ਅਸੀਂ ਕਾਮਯਾਬ ਹੋ ਸਕੇ ਅਸੀਂ।
ਸਰ, ਇੱਕ ਇੱਕ ਹੋਰ ਵੱਡਾ ਸਵਾਲ ਹੈ ਕਿ ਅੱਜ ਕੱਲ੍ਹ ਜਿਹੜੇ ਜੇਲ੍ਹਾਂ ਦੇ ਵਿੱਚ ਤਸਕਰ ਬੈਠੇ ਹੋਏ ਨੇ, ਉਹ ਲਗਾਤਾਰ ਪਾਕਿਸਤਾਨ ਵਾਲੇ ਪਾਸੇ ਜਿਹੜੇ ਤਸਕਰ ਉਹਨਾਂ ਦੇ ਸੰਪਰਕ ਦੇ ਵਿੱਚ ਨੇ, ਉਹਨਾਂ ਦੇ ਜ਼ਰੀਏ ਡਰੋਨ ਵਗੈਰਾ ਰਾਹੀਂ ਐਕਟੀਵਿਟੀਜ਼ ਹੁੰਦੀਆਂ ਨੇ। ਉਹਨਾਂ 'ਤੇ ਆਖਰ ਨਕੇਲ ਕਿਉਂ ਨਹੀਂ ਕੱਸੀ ਜਾ ਰਹੀ? ਕਿੱਥੇ ਲੱਗਦਾ ਕਿ ਕਿੱਥੇ ਕਮੀ ਹੈ?
ਦੇਖੋ ਜੀ, ਕ੍ਰਾਈਮ ਤਾਂ ਹਮੇਸ਼ਾ ਹੁੰਦਾ ਆਇਆ ਤੇ ਹੁੰਦਾ ਰਹੇਗਾ। ਸਵਾਲ ਇਹ ਹੈ ਕਿ ਜਿਹੜੀਆਂ ਏਜੰਸੀਜ਼ ਉਹਨੂੰ ਕੰਟਰੋਲ ਕਰਨ ਵਾਸਤੇ ਜ਼ਿੰਮੇਵਾਰ ਨੇ, ਉਹ ਕੀ ਕਰਦੀਆਂ ਨੇ? ਔਰ ਬਹੁਤ ਸਾਰੀ ਗੱਲਾਂ ਮੈਂ ਕੈਮਰੇ ਸਾਹਮਣੇ ਨਹੀਂ ਕਰ ਸਕਦਾ ਜਿਹੜਾ ਹੈਗਾ, ਲੇਕਿਨ ਜੇਲ੍ਹਾਂ ਦਾ ਵੀ ਨੈਟਵਰਕ ਬਹੁਤ ਅਸੀਂ ਹੁਣ ਚੁਸਤ ਦਰੁਸਤ ਕੀਤਾ ਹੈਗਾ। ਉੱਥੇ ਸਾਡੇ ਕਈ ਮੈਯਰਸ ਲਏ ਗਏ ਨੇ, ਜਿਹੜੇ ਅਧਿਕਾਰੀ, ਜਿਹੜੇ ਸੀਨੀਅਰ ਅਫਸਰ ਜਾਂ ਬਾਕੀ ਅਧਿਕਾਰੀ ਉਹਨਾਂ ਵਾਸਤੇ ਰਿਸਪੋਂਸੀਬਲ ਨੇ। ਠੀਕ ਆ, ਉਹ ਕੋਸ਼ਿਸ਼ ਆਪਣੀ ਕਰਦੇ ਆ, ਬਟ ਜਿਹੜੀ ਸਾਨੂੰ ਸਕਸੈਸਸ ਮਿਲ ਰਹੀਆਂ, ਸਾਨੂੰ ਇਸ ਡਿਸਟ੍ਰਿਕਟ ਪੁਲਿਸ ਨੂੰ ਜਾਂ ਸਾਡੇ ਕਾਊਂਟਰ ਇੰਟੈਲੀਜੈਂਸ ਯੂਨਿਟ ਨੂੰ, ਐਸਟੀਐਫ ਨੂੰ, ਏਜੀਟੀਐਫ ਨੂੰ, ਉਹ ਇਹੀ ਹੈ ਕਿ it's a very good team work which has been built by our very dynamic D G P ਸਾਹਿਬ ਸ਼੍ਰੀ ਗੌਰਵ ਯਾਦਵ ਜੀ। ਮੈਂ ਤਾਂ ਉਹਨਾਂ ਦਾ ਪੂਰਾ ਫੈਨ ਆ ਜੀ। ਲੋਕ ਕਹਿਣਗੇ ਆਪਣੇ ਬੌਸ ਦੀ ਤਾਰੀਫ ਕਰਦਾ, but I am a fan of his working and ਮੈਂ ਹਮੇਸ਼ਾ ਸਭ ਨੂੰ ਕਹਿੰਦਾ ਕਿ ਸਾਡੇ ਬੌਸ ਵਰਗਾ ਨਹੀਂ ਕੋਈ ਬੌਸ ਮੈਂ ਦੇਖਿਆ ਅਜੇ ਤੱਕ। In thirty-seven years of career, I've worked with all the D G Ps, uh, D G P sirs, uh, starting from Ribeiro Saab, K P S Gill sir and further. So, ਉਹਨਾਂ ਦਾ ਇੱਕ ਐਸਾ ਅੱਛਾ ਨੈਟਵਰਕ ਆ, ਪ੍ਰੋਐਕਟਿਵ ਪੁਲਿਸਿੰਗ ਹੈ ਕਿ ਉਹ ਸਾਰੀਆਂ ਏਜੰਸੀਆਂ ਟੁੱਟ ਕੇ ਭੱਜਦੀਆਂ ਪਿੱਛੇ ਇਹਨਾਂ ਦੇ। And you can see daily Punjab ਦੇ ਕਿਸੇ ਨਾ ਕਿਸੇ ਹਿੱਸੇ 'ਚ, ਕਿਸੇ ਨਾ ਕਿਸੇ ਕਾਰਨਰ 'ਚ, ਕਿਸੇ ਨਾ ਕਿਸੇ ਡਿਸਟ੍ਰਿਕਟ 'ਚ, ਕਿਸੇ ਨਾ ਕਿਸੇ ਯੂਨਿਟ ਵੱਲੋਂ ਕੋਈ ਨਾ ਕੋਈ ਵੱਡੀ ਰਿਕਵਰੀ ਜ਼ਰੂਰ ਕੀਤੀ ਜਾਂਦੀ ਹੈ।
ਅਖੀਰਲਾ ਸਵਾਲ ਹੈ ਸਰ ਮੇਰਾ ਕਿ ਹੁਣ ਗੁਰੂ ਕੀ ਨਗਰੀ ਦੇ ਅੰਮ੍ਰਿਤਸਰ ਦੇ ਲੋਕਾਂ ਦਾ ਕਿਸ ਤਰ੍ਹਾਂ ਦਾ ਪਿਆਰ ਜਿਹੜਾ ਮਿਲਿਆ, ਕਿੰਨਾ ਕੁ ਯਾਦ ਆਉਣਗੇ ਇਹ ਲੋਕ?
ਹਮੇਸ਼ਾ ਯਾਦ ਆਉਣਗੇ ਜੀ। ਮੈਂ ਮੇਰਾ ਐਟੀਟਿਊਡ ਆ ਕਿ ਮੈਂ ਪੋਜ਼ੀਟਿਵ ਆਦਮੀ ਹਾਂ। ਹੱਸਦਾ ਹੱਸਦਾ ਆਇਆ ਸੀ, ਹੱਸਦਾ ਹੱਸਦਾ ਚੱਲਿਆ। ਯੈਸ, ਹੱਸਦਾ ਹੱਸਦਾ ਜਾਵਾਂਗਾ, but after I am a human being also. Pain ਤਾਂ ਹੁੰਦੀ ਹੈ ਅੰਦਰ, it hurts, definitely hurts. ਮੈਂ ਚਾਹੁੰਦਾ ਸੀ ਕਿ ਮੈਨੂੰ ਕੁਝ ਸਮਾਂ ਹੋਰ ਮਿਲਦਾ, ਬਟ ਐਨੀਵੇ ਇਹ ਸਰਕਾਰਾਂ ਦੇ ਫੈਸਲੇ ਨੇ ਹਮੇਸ਼ਾ ਖਿੜੇ ਮੱਥੇ ਅਸੀਂ ਸਵੀਕਾਰ ਕੀਤੇ ਹੈ। ਮੈਂ ਗੁਰੂ ਮਹਾਰਾਜ ਦਾ, ਇੱਥੋਂ ਦੀ ਜਨਤਾ ਦਾ, ਆਪਣੇ ਸਾਰੇ ਆਫਸਰਸ ਦਾ, ਆਪਣੀ ਟੀਮ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ। ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਹ ਕਾਮਯਾਬ ਹੋਣ ਦਾ ਮੌਕਾ ਦਿੱਤਾ। ਦੇਖੋ, ਆਪਣੇ ਮੂੰਹ ਮਕਈ ਜਮਾ, that is not that is not good. ਅਗਰ ਦੁਨੀਆ ਕਹੇ, ਮੇਰੇ ਮੁਲਾਜ਼ਮ ਕਹਿਣ, ਲੋਕੀ ਕਹਿਣ, ਮੇਰੇ ਆਫਸਰਸ ਕਹਿਣ, ਪੋਲੀਟੀਕਲ ਸਿਸਟਮ ਕਹੇ, yes, he did good work, that is real compliment to me. ਤਾਂ ਮੈਂ ਸਭ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਔਰ ਹਮੇਸ਼ਾ ਸਭ ਨੂੰ ਯਾਦ ਰੱਖਾਂਗਾ। ਵੈਸੇ ਤਾਂ ਮੈਂ ਇਸੇ ਇਲਾਕੇ ਚੋਂ ਹੀ ਹਾਂ, this is my area. I belong to Majha, I belong to a very nearby district. ਇੱਥੇ ਜੰਮਿਆ, ਇੱਥੇ ਪੜ੍ਹਿਆ, ਇੱਥੇ ਖੇਡਦਾ ਰਿਹਾ, ਇੱਥੇ ਸ਼ਾਦੀ ਹੋਈ, ਇੱਥੇ ਸਭ ਰਿਸ਼ਤੇਦਾਰੀਆਂ, ਸਭ ਕੁਛ ਹੈਗਾ। Amritsar is a very beautiful, nice place, very warm place. ਇਹਦੇ ਵਰਗਾ ਸ਼ਹਿਰ ਨਹੀਂ, ਇਹਦੇ ਵਰਗਾ ਖਾਣ ਪੀਣ ਨਹੀਂ ਕਿਤੇ, ਇਹਦੇ ਵਰਗਾ ਐਟਮੋਸਫੇਅਰ ਕਿਤੇ ਨਹੀਂ ਹੈਗਾ। ਕਿਤੇ ਚੱਲ ਜਾਓ ਸੰਸਾਰ ਦੇ ਕਿਸੇ ਕੋਨੇ 'ਚ, ਜੋ ਇੱਥੇ ਖਾਣ ਪਾਣ ਦੀ ਮੌਜ ਹੈ, ਖਾਣ ਪੀਣ ਦੀ, ਉਹ ਕਿਤੇ ਨਹੀਂ ਹੈਗੀ। So I remain thankful to everybody for the cooperation and help ਜੋ ਮੈਨੂੰ ਐਕਸਟੈਂਡ ਕੀਤੀ ਗਈ ਮੇਰੀ ਇਸ ਟੈਨਿਓਰ ਦੌਰਾਨ ਵੀ, ਇਸ ਤੋਂ ਪਿਛਲੇ ਟੈਨਿਓਰ ਦੇ ਦੌਰਾਨ ਵੀ, ਜਦੋਂ ਮੈਂ ਇੱਥੇ ਬਤੌਰ ਇੰਸਪੈਕਟਰ ਰਿਹਾ, ਬਤੌਰ ਐਸਪੀ ਰਿਹਾ, ਬਤੌਰ ਐਸਐਸਪੀ ਰਿਹਾ। So I'll be always thankful and I like to pay my gratitude to everyone whosoever helped me, even in a small or big manner, in uh, in this posting. Thank you.
Sir, ਗੱਲ ਤੁਸੀਂ ਰਾਜਨੀਤੀ ਦੀ ਕੀਤੀ ਹੈ, ਇੱਕ ਛੋਟੀ ਜਿਹੀ ਗੱਲ ਹੋਰ ਵਿੱਚ ਆ ਗਈ ਹੈ, ਕਿਉਂਕਿ ਜਿੱਥੇ ਤੁਹਾਡੇ ਆਫੀਸਰ ਦਾ ਤੁਹਾਨੂੰ ਸਹਿਯੋਗ ਰਿਹਾ, ਬੀਐਸਐਫ ਦਾ ਰਿਹਾ, ਵਿਲੇਜ ਦੀਆਂ ਡਿਫੈਂਸ ਕਲੋਨੀਆਂ ਬਣ ਕਮੇਟੀਆਂ ਬਣੀਆਂ, ਉਹਨਾਂ ਦਾ ਸਹਿਯੋਗ ਰਿਹਾ, ਸਰਕਾਰ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੁੰਦਾ। ਸਰਕਾਰ ਦਾ ਸਹਿਯੋਗ ਕਿਸ ਤਰ੍ਹਾਂ ਦਾ ਮਿਲਿਆ? ਕਿਉਂਕਿ ਹਮੇਸ਼ਾ
ਦੇਖੋ ਜੀ, ਸਰਕਾਰ ਦੇ ਸਹਿਯੋਗ ਤੋਂ ਬਿਨਾਂ ਤਾਂ ਤੁਸੀਂ ਲੱਗ ਹੀ ਨਹੀਂ ਸਕਦੇ, ਤੁਸੀਂ ਕਾਮਯਾਬ ਨਹੀਂ ਹੋ ਸਕਦੇ। I had full support from everyone, ਮਾਨਯੋਗ ਸੀਐਮ ਸਾਹਿਬ ਤੋਂ, ਇੱਥੋਂ ਦੇ ਮਿਨਿਸਟਰਸ ਤੋਂ, ਇੱਥੋਂ ਦੇ ਐਮਐਲਏਸ ਤੋਂ, ਆਮ ਜਨਤਾ ਤੋਂ, ਆਮ ਲੀਡਰਸ ਤੋਂ। ਮੈਨੂੰ ਇਹ ਕਹਿਣ 'ਚ ਕੋਈ ਹਿਚਕ ਨਹੀਂ ਹੈ, ਕੋਈ ਝਿਜਕ ਨਹੀਂ ਹੈ, ਕੋਈ ਹਿਚਕਿਚਾਹਟ ਨਹੀਂ ਹੈ ਕਿ ਮੈਨੂੰ ਕੋਈ ਪੋਲੀਟੀਕਲ ਪ੍ਰੋਬਲਮ ਨਹੀਂ ਆਈ। ਜੇ ਕਿਸੇ ਨੇ ਕੋਈ ਕੰਮ ਕਿਹਾ, ਅਸੀਂ ਕਰ ਸਕੇ ਅਸੀਂ ਕਰਤਾ, ਨਹੀਂ ਕਰ ਸਕੇ ਦੱਸਤਾ ਵੀ ਸਰ ਇਹ ਕੰਮ ਗਲਤ ਆ ਜੀ, ਨਹੀਂ ਹੋ ਪਾਣਾ। ਮੈਨੂੰ ਨਹੀਂ ਕਿਸੇ ਨੇ ਪ੍ਰੈਸ਼ਰ ਕੀਤਾ, ਨਾ ਮੈਨੂੰ ਕਿਸੇ ਨੇ ਗਲਤ ਕੰਮ ਕਿਹਾ, ਨਾ ਮੈਂ ਗਲਤ ਕੀਤਾ, ਨਾ ਹੀ ਸਾਡੇ ਪੁਲਿਸ ਦੇ ਕੰਮ 'ਚ ਕਿਸੇ ਨੇ ਕੋਈ ਇੰਟਰਫੇਅਰ ਕੀਤਾ, ਸਾਡੇ ਵਾਸਤੇ ਕੋਈ ਸਮੱਸਿਆ ਖੜੀ ਕੀਤੀ ਨਾ। I had full cooperation and full support from everybody, my top brass, the political system, uh, my uh, officers, my young team and my uh, subordinates, my colleagues, and the public around. I had full cooperation.
Thank you. ਬਿਲਕੁਲ ਜੀ, ਇਹ ਸਨ ਡੀਆਈਜੀ ਬਾਰਡਰ ਰਕੇਸ਼ ਕੌਸ਼ਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਔਰ ਜੇਕਰ ਗੱਲ ਕਰੀਏ ਤਾਂ ਸਰਹੱਦੀ ਖੇਤਰਾਂ ਦੇ ਵਿੱਚ ਜਿਹੜੀ ਹੈ ਲਗਾਤਾਰ ਡਰੋਨ ਦੀ ਜਿਹੜੀ ਐਕਟੀਵਿਟੀ ਹੁੰਦੀ, ਉਸ ਤੇ ਵੱਡੀ ਜਿਹੜੀ ਹੈ ਉਹ ਇਹਨਾਂ ਦੀ ਪਕੜ ਰਹੀ ਔਰ ਵੇਖਿਆ ਜਾਵੇ ਤਾਂ ਵੱਡੀ ਪੱਧਰ ਤੇ ਹੀਰੋਇਨ ਦੀ ਬਰਾਮਦਗੀ ਜਿਹੜੀ ਹੈ ਉਹ ਕੀਤੀ ਗਈ ਹੈ। ਫਿਲਹਾਲ ਜੇਕਰ ਗੱਲ ਕਰੀਏ ਤਾਂ ਹੁਣ ਇੱਥੋਂ ਇਹਨਾਂ ਦੀ ਬੇਸ਼ੱਕ ਟਰਾਂਸਫਰ ਹੋ ਚੁੱਕੀ ਹੈ, ਪਰ ਅੰਮ੍ਰਿਤਸਰ ਦੇ ਲੋਕ ਇਹਨਾਂ ਨੂੰ ਜ਼ਰੂਰ ਯਾਦ ਕਰਨਗੇ। ਸਰਵ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ, ਸ਼੍ਰੀ ਅੰਮ੍ਰਿਤਸਰ ਸਾਹਿਬ।